12,000 ਸਾਲ ਪੁਰਾਣਾ ਇੱਕ ਜਵਾਲਾਮੁਖੀ ਇਸ ਵੇਲੇ ਫਟ ਚੁੱਕਿਆ ਆ। ਉਹਦੇ ਵਿੱਚੋਂ ਐਨੀ ਕੁ ਸਵਾਹ, ਰਾਖ ਜਾਂ ਧੂੰਆਂ ਨਿਕਲਿਆ ਆ, ਜਿਹਦਾ ਕਿ ਪ੍ਰਭਾਵ ਪੰਜਾਬ, ਹਰਿਆਣਾ, ਦਿੱਲੀ ਤੇ ਭਾਰਤ ਦੇ ਹੋਰ ਵੀ ਕਈ ਪ੍ਰਾਂਤਾਂ ਤੱਕ ਪਊਗਾ। ਤੁਸੀਂ ਕਹਿਣਾ ਇਹ 12,000 ਸਾਲ ਬਾਅਦ ਹੀ ਫਟਿਆ, ਤੁਹਾਨੂੰ ਕਿੱਦਾਂ ਪਤਾ? ਉਦੋਂ ਕਿਹੜੀ ਐਡੀ ਕੋਈ ਟੈਕਨੋਲੋਜੀ ਸੀਗੀ? ਅਸਲ ਦੇ ਵਿੱਚ ਜਿਹੜਾ ਇਹ ਜਵਾਲਾਮੁਖੀ ਫਟਿਆ ਆ, ਇਹਦੇ ਉੱਤੇ ਜਿਹੜਾ ਲਾਵਾ ਵਗੈਰਾ ਜੰਮਿਆ ਹੁੰਦਾ ਆ, ਸਾਇੰਟਿਸਟ ਉਹਦੀ ਕੋਈ ਜਾਂਚ ਪਰਖ ਕਰਕੇ ਹੀ ਅੰਦਾਜ਼ਾ ਲਗਾ ਲੈਂਦੇ ਆ ਕਿ ਇਹ ਜਿਹੜਾ ਜਵਾਲਾਮੁਖੀ ਆ, ਇੰਨੇ ਸਾਲ ਪਹਿਲਾਂ ਫਟਿਆ ਸੀਗਾ। ਇਹ ਕਿੱਥੇ ਫਟਿਆ ਆ, ਜਿਹਦਾ ਪ੍ਰਭਾਵ ਭਾਰਤ ਦੇ ਵਿੱਚ ਵੀ ਪਊਗਾ, ਪੰਜਾਬ 'ਚ ਵੀ ਪਊਗਾ, ਕਿਸ ਤਰ੍ਹਾਂ ਪਊਗਾ, ਦਿਨੇ ਰਾਤ ਹੋ ਜਾਊਗੀ ਕਿ ਲੋਕਾਂ ਲਈ ਸਾਹ ਲੈਣਾ ਔਖਾ ਹੋ ਜਾਊਗਾ? ਉਹ ਇਸ ਜਵਾਲਾਮੁਖੀ ਬਾਰੇ ਵੀ ਤੇ ਹੋਰ ਵੀ ਜਿਹੜੇ ਦੁਨੀਆ ਦੇ ਜਵਾਲਾਮੁਖੀ ਆ, ਇਸ ਵੇਲੇ ਐਕਟਿਵ ਆ, ਉਹਨਾਂ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਲੈਂਦੇ ਆ। ਦਿੱਲੀ ਦੀ ਹਵਾ ਤਾਂ ਪਹਿਲਾਂ ਹੀ ਖਰਾਬ ਆ, ਕੀ ਇਹਦੇ ਹੋਰ ਫਰਕ ਪਊਗਾ? ਸਾਰੀਆਂ ਤੇ ਵਿਸਥਾਰ ਨਾਲ ਚਰਚਾ ਕਰਦੇ ਆ। ਅਫਰੀਕਾ ਦਾ ਹੀ ਇੱਕ ਦੇਸ਼ ਆ ਜਿਹੜਾ ਇਥੋਪੀਆ ਇਹਦਾ ਨਾਮ ਆ, ਤੇ ਜਿਹੜਾ ਇਹ ਜਵਾਲਾਮੁਖੀ ਫਟਿਆ ਇਹਦਾ ਨਾਮ ਆ ਹਾਈਲੀ ਗੁੱਬੀ। ਇਥੋਪੀਆ ਦਾ ਅਫਾਰ ਰੀਜਨ ਆ ਜਿੱਥੇ ਇਹ ਜਿਹੜਾ ਹਾਈਲੀ ਗੁੱਬੀ ਜਵਾਲਾਮੁਖੀ ਫਟਿਆ ਆ। ਇਥੋਪੀਆ ਦੀ ਲੋਕੇਸ਼ਨ ਤੁਸੀਂ ਦੇਖ ਸਕਦੇ ਆ, ਯਮਨ ਆ ਗਿਆ, ਓਮਾਨ ਆ ਗਿਆ, ਇਹ ਰੈੱਡ ਸੀ ਆ ਗਿਆ, ਇੱਧਰ ਸੁਡਾਨ ਆ ਗਿਆ, ਸੋਮਾਲੀਆ ਆ ਗਿਆ ਤੇ ਇੱਧਰ ਸਾਊਥ ਸੁਡਾਨ ਆ ਗਿਆ। ਅਫਰੀਕਾ ਮਹਾਦੀਪ ਦੇ ਵਿੱਚ ਸਭ ਤੋਂ ਜ਼ਿਆਦਾ ਜੇਕਰ ਜਵਾਲਾਮੁਖੀ ਆ ਤਾਂ ਇਥੋਪੀਆ ਦੇ ਵਿੱਚ ਹੀ ਪਾਏ ਜਾਂਦੇ ਆ। ਜੇ ਮੈਂ ਪੂਰੀ ਦੁਨੀਆ 'ਚ ਗੱਲ ਕਰਾਂ ਕਿੱਥੇ ਸਭ ਤੋਂ ਜ਼ਿਆਦਾ ਜਵਾਲਾਮੁਖੀ ਆ, ਤਾਂ ਉਹ ਹੈਗੇ ਆ ਜੀ USA ਵਿੱਚ, ਅਮਰੀਕਾ 'ਚ। ਇਹਦੇ ਫਟਣ ਦਾ ਜੋ ਕਾਰਨ ਆ, ਇਹ ਤਿੰਨ ਪਲੇਟਾਂ ਦਾ ਇੱਕ ਦੂਏ ਤੋਂ ਦੂਰ ਜਾਣਾ। ਤਿੰਨ ਪਲੇਟਾਂ ਕਿਹੜੀਆਂ ਜੀ? ਇਹ ਸਮੋਲੀਅਨ ਪਲੇਟ ਆ ਗਈ, ਉੱਪਰਲੇ ਵਾਲੀ ਅਫਰੀਕਨ ਪਲੇਟ ਆ ਗਈ ਤੇ ਆਹ ਅਰੇਬੀਅਨ ਪਲੇਟ ਆ ਗਈ। ਸੋ ਇਹ ਤਿੰਨੇ ਹੀ ਇੱਕ ਦੂਏ ਤੋਂ ਦੂਰ ਜਾ ਰਹੀਆਂ ਸੀਗੀਆਂ, ਜਿਹਦੇ ਨਾਲ ਧਰਤੀ ਉੱਪਰਲਾ ਪਤਲਾ ਪੈ ਗਿਆ ਅਸਮਾਨ ਤੇ ਜਿਹੜਾ ਲਾਵਾ ਸੀਗਾ ਥੱਲੇ ਮਘਦਾ ਹੋਇਆ ਉਹ ਸਾਰਾ ਬਾਹਰ ਆ ਗਿਆ ਇੰਨੇ ਸਾਲਾਂ ਬਾਅਦ। ਇਸ ਜਵਾਲਾਮੁਖੀ ਦੇ ਫਟਣ ਨਾਲ 15 ਕਿਲੋਮੀਟਰ ਉੱਪਰ ਤੱਕ, ਜਾਣੀ ਕਿ ਐਨ 15 ਕਿਲੋਮੀਟਰ ਤੱਕ ਸਵਾਹ ਦੇ ਜਿਹੜੇ ਬੱਦਲ ਉਹ ਫੈਲ ਗਏ। ਬਹੁਤ ਜ਼ਿਆਦਾ ਇਹਦੇ ਵਿੱਚੋਂ ਜਾਣੀ ਕਿ ਸਵਾਹ ਨਿਕਲੀ ਆ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਸਲਫਰ ਆਕਸਾਈਡ ਆ। ਇਹ ਜਿਹੜੀ ਸਵਾਹ ਆ ਇੰਨੀ ਉੱਚੀ ਇਹਦੀ ਗਈ ਆ ਜਵਾਲਾਮੁਖੀ ਦੀ, ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੈਸਾਂ, ਬਰੀਕ ਬਰੀਕ ਕਣ, ਧੂੜ ਜਾਂ ਹੋਰ ਜਿਹੜੇ ਥੱਲੇ ਖਣਿਜ ਆ ਉਹਨਾਂ ਦੇ ਵੀ ਛੋਟੇ ਬਰੀਕ ਕਣ ਮੌਜੂਦ ਆ, ਜਿਹਦੀ ਵਜ੍ਹਾ ਕਰਕੇ ਪੂਰਾ ਏਰੀਆ ਉੱਥੇ ਇੱਕ ਤਰ੍ਹਾਂ ਦੇ ਨਾਲ ਇਹ ਜਿੱਦਾਂ ਧੁੰਦ ਪੈਂਦੀ ਹੁੰਦੀ ਆ ਕਹਿ ਸਕਦੇ ਆ, ਇੱਕ ਤਰ੍ਹਾਂ ਨਾਲ ਧੂੰਆਂ ਦੇ ਬੱਦਲ ਕਹਿ ਸਕਦੇ ਆ ਨਾ, ਉਸ ਤਰ੍ਹਾਂ ਕਵਰ ਹੋ ਚੁੱਕਿਆ। ਇਹ ਵਲਕੈਨੋ ਫਟਿਆ ਆ, ਇਹ ਸ਼ੀਲਡ ਟਾਈਪ ਇੱਕ ਵਲਕੈਨੋ ਆ, ਜਿਹਨੂੰ ਸ਼ੀਲਡ ਵਲਕੈਨੋ ਕਹਿ ਦਿੱਤਾ ਜਾਂਦਾ ਆ। ਇਹ ਜਵਾਲਾਮੁਖੀ 23 ਨਵੰਬਰ ਨੂੰ ਸ਼ਾਮ ਨੂੰ 7 ਕੁ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਉੱਥੇ ਇਹਦਾ ਬਲਾਸਟ ਹੋਇਆ ਜਿਹੜਾ ਫਟਿਆ ਆ। ਤੇ ਇਹਦੇ ਵਿੱਚੋਂ ਜਿਹੜਾ ਇਹ ਧੂੰਆਂ ਨਿਕਲਿਆ, ਇਹ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਅਫੈਕਟ ਕਰੂਗਾ ਕਿ ਜਿਹੜੀਆਂ ਹਵਾਵਾਂ ਆ ਇਹ ਅਫਰੀਕਾ ਤੋਂ, ਇਹ ਰੈੱਡ ਸੀ ਤੋਂ ਹੁੰਦੀਆਂ ਹੋਈਆਂ, ਓਮਾਨ ਤੋਂ ਹੁੰਦੀਆਂ ਹੋਈਆਂ, ਪਾਕਿਸਤਾਨ ਤੋਂ ਹੁੰਦੀਆਂ ਹੋਈਆਂ, ਇੰਡੀਆ ਦੇ ਜਿਹੜੇ ਬਹੁਤ ਸਾਰੇ ਨਾਰਥ ਵਾਲੇ ਹਿੱਸੇ ਆ, ਜ਼ਿਆਦਾਤਰ ਜਿਹੜੇ ਨਾਰਥ ਵਾਲੇ ਹਿੱਸੇ ਆ, ਉਹਨਾਂ ਦੇ ਉੱਤੋਂ ਦੀ ਇਹ ਜਿਹੜੀ ਰਾਖ ਆ ਉਹ ਲੰਘੂਗੀ ਇੱਕ ਤਰ੍ਹਾਂ ਦੇ ਨਾਲ ਪੂਰਾ ਅਸਮਾਨ ਦੇ ਉੱਪਰ ਦੀ।
ਸੋ ਇਹਦੇ ਨਾਲ ਸਭ ਤੋਂ ਜ਼ਿਆਦਾ ਜੋ ਇਸ ਵੇਲੇ ਪ੍ਰਭਾਵਿਤ ਹੋ ਰਿਹਾ ਆ ਇੰਡੀਆ ਦੇ ਵਿੱਚ, ਬਹੁਤ ਸਾਰੀਆਂ ਜਿਹੜੀਆਂ ਉਡਾਣਾਂ ਸੀਗੀਆਂ, ਇਹ ਜਹਾਜ਼ਾਂ ਦੀਆਂ ਫਲਾਈਟਾਂ ਸੀਗੀਆਂ, ਉਹ ਰੱਦ ਕੀਤੀਆਂ ਜਾ ਚੁੱਕੀਆਂ ਜਾਂ ਉਹਨਾਂ ਦੇ ਰਾਹ ਬਦਲੇ ਜਾ ਚੁੱਕੇ ਆ ਜਾਂ ਉਹ ਡਿਲੇ ਹੋਈਆਂ। ਸੋ ਇਸ ਲਈ ਜਿਨ੍ਹਾਂ ਦੀ ਵੀ ਆਹ ਫਲਾਈਟ 23, 24, 25, 26 ਤੱਕ ਆ, ਉਹਨਾਂ ਦੀ ਹੋ ਸਕਦਾ ਫਲਾਈਟ ਅੱਗੇ ਪਿੱਛੇ ਹੋ ਗਈ ਹੋਵੇ, ਸੋ ਪਤਾ ਜ਼ਰੂਰ ਕਰ ਲੈਣਾ। ਸੋ ਇਹ ਜਿਹੜਾ ਧੂੰਆਂ ਹੈ, ਇਹ ਸਾਰਾ ਹੀ ਇੱਧਰ ਨੂੰ ਹੀ ਜਾ ਰਿਹਾ ਹੈ, ਇੰਡੀਆ ਦੇ ਵਿੱਚ ਹੀ ਹੋ ਕੇ ਇਹ ਚਾਈਨਾ ਤੱਕ ਜਾਊਗਾ। ਸੋ ਇਹ ਜਿਹੜੇ ਸਵਾਹ ਦੇ ਬੱਦਲ ਹੋਊਗੇ ਇੱਥੋਂ ਨਿਕਲੇ ਹੋਏ, ਇੰਡੀਆ ਦੇ ਵਿੱਚ ਹੋ ਸਕਦਾ ਹੈ 24 ਤਰੀਕ ਜਾਂ 25 ਤਰੀਕ ਤੱਕ ਇਹ ਜਿਹੜਾ ਇੰਡੀਆ ਦਾ ਹਿੱਸੇ ਆ ਕਈ, ਉਹਨਾਂ ਦੇ ਵਿੱਚ ਇਹਨਾਂ ਦਾ ਪ੍ਰਭਾਵ ਰਹੂਗਾ। 26 ਤੱਕ ਹੱਦ ਰਹਿ ਸਕਦਾ ਆ, ਉਸ ਤੋਂ ਬਾਅਦ ਇਹ ਅੱਗੇ ਯਾਨੀ ਕਿ ਚਲੇ ਜਾਊਗੇ ਚਾਈਨਾ ਵੱਲ ਦੀ ਸਾਈਡ। ਸੋ ਕਿਹੜੇ-ਕਿਹੜੇ ਏਰੀਏ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਆ? ਇਹ ਨਾਰਥ ਜਿਹੜਾ ਮਹਾਰਾਸ਼ਟਰ ਆ, ਉਹ 'ਚ ਵੀ, ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ, ਦਿੱਲੀ, ਉੱਤਰ ਪ੍ਰਦੇਸ਼ ਦੇ ਕੁਝ ਹਿੱਸੇ। ਸੋ ਇਹਨਾਂ ਸਾਰੇ ਰਾਜਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਸਰਕਾਰ ਦੁਆਰਾ ਅਲਰਟ ਜਾਰੀ ਕੀਤਾ ਗਿਆ। ਸੋ ਹੁਣ ਤੁਸੀਂ ਕਹਿਣਾ, ਜਿਹੜੀ ਇਹ ਸਵਾਹ ਆ ਜਾਂ ਰਾਖ ਆ, ਜਿਹਦੇ ਬੱਦਲ ਆ ਰਹੇ ਆ, ਉਹਦੇ ਨਾਲ ਬੰਦਿਆਂ ਨੂੰ ਵੀ ਕੋਈ ਫਰਕ ਪਊਗਾ, ਸਾਹ ਲੈਣ ਦੇ ਵਿੱਚ ਵੀ ਕੋਈ ਫਰਕ ਪਊਗਾ, ਇਹ ਵਾਲੇ ਏਰੀਏ ਦੇ ਵਿੱਚ ਕੀ ਹਵਾ ਸਾਰੀ ਖਰਾਬ ਹੋ ਜਾਊਗੀ? ਤਾਂ ਉਹਦਾ ਜਵਾਬ ਆ ਜੀ ਕਿ ਨਹੀਂ, ਇੰਨਾ ਕੋਈ ਫਰਕ ਨਹੀਂ ਪਊਗਾ। ਹਾਂ, ਇਹਦੇ ਵਿੱਚ ਸਲਫਰ ਆਕਸਾਈਡ ਜ਼ਰੂਰ ਆ, ਜਿਹੜੀ ਇਹ ਸਵਾਹ ਆ, ਜਿਹਦੇ ਨਾਲ ਕਿ ਸਾਹ ਲੈਣਾ ਜਾਂ ਮਰੀਜ਼ਾਂ ਲਈ ਕੋਈ ਪ੍ਰੋਬਲਮ ਹੋ ਸਕਦੀ ਆ। ਪਰ ਇਹ ਜਿਹੜੀ ਸਵਾਹ ਆ ਜਾਂ ਰਾਖ ਆ ਜਾਂ ਇਹ ਬੱਦਲ ਆ, ਇਹਨਾਂ ਦੀ ਉਚਾਈ ਬਹੁਤ ਜ਼ਿਆਦਾ ਆ, 15,000 ਫੁੱਟ ਤੋਂ ਲੈ ਕੇ 45,000 ਫੁੱਟ ਤੱਕ, 8.5 ਕਿਲੋਮੀਟਰ ਤੋਂ ਲੈ ਕੇ 15 ਕਿਲੋਮੀਟਰ ਉੱਪਰ ਤੱਕ ਮਤਲਬ ਇਹਦਾ ਉਚਾਈ ਆ। ਸੋ ਇਹਦੇ ਨਾਲ ਜਿਹੜੇ ਹਵਾਈ ਜਹਾਜ਼ ਵਗੈਰਾ ਉਹ ਜ਼ਿਆਦਾ ਪ੍ਰਭਾਵਿਤ ਹੋਊਗੇ, ਪਰ ਆਮ ਕੋਈ ਲੋਕਾਂ ਨੂੰ ਕੋਈ ਸਾਹ ਲੈਣ 'ਚ ਜਾਂ ਕੋਈ ਇਦਾਂ ਦਾ ਕੋਈ ਇਹਦੇ ਨਾਲ ਫਰਕ ਪਊਗਾ? ਨਹੀਂ ਪਊਗਾ। ਹਾਂ, ਇਹਦੇ ਨਾਲ ਇੱਕ ਚੀਜ਼ ਜ਼ਰੂਰ ਹੋ ਸਕਦੀ ਆ, ਜਿਹੜੀ ਰੌਸ਼ਨੀ ਆ ਰਹੀ ਆ ਸੂਰਜ ਦੀ, ਉਹ ਇੱਕ ਅੱਧੇ ਦਿਨ ਲਈ, ਹੈ ਨਾ, ਹੱਦ 26 ਤੱਕ, ਜਦੋਂ ਮੈਂ ਵੀਡੀਓ ਬਣਾ ਰਿਹਾ, 26 ਤੱਕ ਥੋੜ੍ਹੀ ਜਿਹੀ ਡਿਮ ਪ੍ਰਭਾਵਿਤ ਜ਼ਰੂਰ ਹੋ ਸਕਦੀ ਆ ਇਹ ਪੰਜਾਬ, ਹਰਿਆਣਾ, ਦਿੱਲੀ ਵਾਲੇ ਏਰੀਏ ਦੇ ਵਿੱਚ, ਜਿਹਦੇ ਨਾਲ ਥੋੜ੍ਹਾ ਜਿਹਾ ਟੈਂਪਰੇਚਰ ਨਾਰਮਲ ਨਾਲੋਂ, ਹੈ ਨਾ, ਉਹ ਥੋੜ੍ਹਾ ਜਿਹਾ ਜ਼ਰੂਰ ਵੱਧ ਸਕਦਾ ਆ। ਬਾਕੀ ਇਹਦਾ ਕੋਈ ਐਡਾ ਕੋਈ ਨੁਕਸਾਨ ਨਹੀਂ ਆ। ਦੁਨੀਆ ਦੇ ਵਿੱਚ ਲਗਭਗ ਜੋ ਮੋਟੇ-ਮੋਟੇ ਅੰਕੜੇ ਦੱਸੇ ਜਾਂਦੇ ਆ, 1350 ਦੇ ਕਰੀਬ ਜਿਹੜੇ ਆ ਇਹ ਜਵਾਲਾਮੁਖੀ ਆ। ਜਿਹੜਾ ਸਭ ਤੋਂ ਵੱਡਾ ਜਿਹੜਾ ਜਵਾਲਾਮੁਖੀ ਆ ਦੁਨੀਆ ਦਾ, ਉਹ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਜਾਪਾਨ ਤੋਂ ਦੱਖਣ ਪੂਰਬ ਵਾਲੀ ਸਥਿਤੀ ਦੇ ਵਿੱਚ ਆ, ਜਿਹਦਾ ਨਾਮ ਕੀ ਆ? ਟਾਮੂ ਮੈਸਿਫ। ਇਹ ਲਗਭਗ 2,60,000 ਵਰਗ ਕਿਲੋਮੀਟਰ ਦੇ ਏਰੀਏ ਦੇ ਵਿੱਚ ਆ ਇਹ। ਇਹ ਦੁਨੀਆ ਦਾ, ਮਤਲਬ ਕਿ ਇਸ ਧਰਤੀ ਦਾ ਸਭ ਤੋਂ ਵੱਡਾ ਜਿਹੜਾ ਆ ਉਹ ਜਵਾਲਾਮੁਖੀ ਆ। ਇਹ ਸਮੁੰਦਰ ਦੇ ਹੇਠਾਂ ਆ ਜਵਾਲਾਮੁਖੀ। ਫਿਲਹਾਲ ਇਹ ਜਿਹੜਾ ਆ ਇਸ ਵੇਲੇ ਐਕਟਿਵ ਨਹੀਂ ਆ। ਦੂਸਰੇ ਨੰਬਰ ਤੇ ਜਿਹੜਾ ਸਭ ਤੋਂ ਵੱਡਾ ਜਿਹੜਾ ਇਹ ਜਵਾਲਾਮੁਖੀ ਆ, ਜਿਹੜਾ ਧਰਤੀ ਦੇ ਉੱਤੇ ਸਥਿਤ ਆ, ਉਹ ਆ ਮਾਊਨਾ ਲੋਆ ਆ। ਉਹ USA ਹਵਾਈ ਦੇ ਵਿੱਚ ਸਥਿਤ ਆ। ਇਸ ਦੀ ਉਚਾਈ ਜੇਕਰ ਸਮੁੰਦਰ ਤੋਂ ਨਾਪੀ ਜਾਵੇ ਤਾਂ 9000 ਮੀਟਰ ਤੋਂ ਵੀ ਵੱਧ ਆ, ਮਤਲਬ ਕਿ ਮਾਊਂਟ ਐਵਰੈਸਟ ਤੋਂ ਵੀ ਵੱਡਾ ਇਹ ਜਿਹੜਾ ਉਚਾਈ ਦੇ ਵਿੱਚ ਇਹ ਜਵਾਲਾਮੁਖੀ ਆ। ਇਹ ਲਗਭਗ 5200 ਵਰਗ ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ ਤੇ ਇਸ ਵੇਲੇ ਪੂਰਾ ਐਕਟਿਵ ਜਿਹੜਾ ਇੱਕ ਜਵਾਲਾਮੁਖੀ ਆ। ਤੀਜੇ ਨੰਬਰ ਤੇ ਆ ਜਾਂਦਾ ਹੈ ਜਿਹੜਾ ਜਵਾਲਾਮੁਖੀ, ਉਹ ਵੀ ਅਮਰੀਕਾ ਦੇ ਵਿੱਚ ਹੀ ਆ। ਇਹਨੂੰ ਜਿਹਨੂੰ ਸੁਪਰ ਵਲਕੈਨੋ ਵੀ ਕਿਹਾ ਜਾਂਦਾ ਆ। ਕਈ ਬੱਚੇ ਮੇਰੇ ਨਾਲ ਜੁੜੇ ਹੋਏ ਆ, ਕੋਈ ਟੈਸਟ ਵਗੈਰਾ ਦਿੰਦੇ ਆ, ਕੋਈ PCS ਵਗੈਰਾ ਦੇ ਜਾਂ ਕੋਈ ਹੋਰ ਸਰਕਾਰੀ ਜੌਬਾਂ, ਉਹਨਾਂ ਲਈ ਕਈ ਵਾਰੀ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਸਹਾਇਕ ਹੋ ਜਾਂਦੀਆਂ। ਦਿੱਲੀ ਵਾਲੇ ਇਸ ਚੀਜ਼ ਤੋਂ ਬਹੁਤ ਘਬਰਾ ਰਹੇ ਸੀਗੇ ਕਿ ਜੇਕਰ ਇਹ ਜਿਹੜੀ ਰਾਖ ਆ ਥੋੜ੍ਹੀ ਨੀਵੀਂ ਆਉਂਦੀ ਹਵਾ ਦੇ ਨਾਲ, ਤਾਂ ਦਿੱਲੀ ਦਾ ਜਿਹੜਾ IQ level ਆ, ਜਿਹੜਾ ਹਵਾ ਆ, ਉਹ ਪਹਿਲਾਂ ਹੀ 400 ਪਲੱਸ ਚੱਲਦਾ ਪਿਆ, ਤਾਂ ਉਹਦੇ ਵਿੱਚ ਤਾਂ ਬਹੁਤ ਬੜ੍ਹੋਤਰੀ ਹੋ ਜਾਣੀ ਸੀ। ਜੇ ਮੈਂ ਦੱਸਦਾ ਤਾਂ ਦਿੱਲੀ ਦੇ ਵਿੱਚ ਇਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਆ, ਤੁਸੀਂ ਜੇਕਰ ਦਿੱਲੀ ਦੇ ਵਿੱਚ ਰਹਿ ਰਹੇ ਹੋ ਤਾਂ ਲਗਭਗ ਤੁਸੀਂ ਦਿਨ ਦੀਆਂ 10 ਸਿਗਰਟਾਂ ਪੀ ਰਹੇ ਆ। ਹਾਂਜੀ, ਤੁਸੀਂ ਚਾਹੇ ਨਹੀਂ ਵੀ ਪੀਂਦੇ, ਇੰਨਾ ਤੁਹਾਡੇ ਅੰਦਰ ਪੋਲਿਊਸ਼ਨ ਜਿਹੜਾ ਉੱਥੇ ਚਲੇ ਜਾਂਦਾ। ਇਸ ਵਾਰੀ ਤਾਂ ਪੰਜਾਬ ਵਾਲਿਆਂ ਨੇ ਵੀ ਬਾਹਲੀ ਅੱਗ ਉੱਗ ਲਾਈ ਨਹੀਂ ਗੀ। ਸੋ ਇਸ ਵਾਰੀ ਇਹ ਪੋਲਿਊਸ਼ਨ ਕਿੱਥੋਂ ਆ ਗਿਆ, ਹੁਣ ਦੇਣ ਜਵਾਬ। ਇਹ ਸਾਰਾ ਉੱਥੇ ਹੀ ਗੱਡੀਆਂ ਗੁੱਡੀਆਂ ਦਾ ਆ ਤੇ ਲੋਕੀ ਉੱਥੇ ਪ੍ਰੋਟੈਸਟ ਵਗੈਰਾ ਵੀ ਕਰ ਰਹੇ ਸੀਗੇ ਤੇ ਸਰਕਾਰ ਨੇ ਕੁੱਟੇ ਵੀ ਬਥੇਰੇ। ਦੇਖ ਲਓ, ਹੋਰ ਮੁਲਕਾਂ ਦੇ ਵਿੱਚ ਜਦੋਂ ਕਿਤੇ ਵੋਟਾਂ ਵਗੈਰਾ ਪੈਂਦੀਆਂ ਆ ਤਾਂ ਉੱਥੇ ਮੇਨ ਮੁੱਦੇ ਇਹੀ ਰੱਖੇ ਜਾਂਦੇ ਆ, ਹੈਲਥ ਦੇ, ਸਾਫ਼ ਹਵਾ ਦੇ, ਜਾਂ ਤੁਹਾਨੂੰ ਖਾਣ ਪੀਣ ਨੂੰ ਜਿਹੜੀ ਕੁਆਲਿਟੀ ਆ ਉਹ ਵਧੀਆ ਮਿਲੇ। ਪਰ ਇੰਡੀਆ ਦੇ ਵਿੱਚ ਜਦੋਂ ਵੋਟਾਂ ਦਾ ਮਸਲਾ ਆਉਂਦਾ, ਉਦੋਂ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ, ਹਾਂ, ਕੁਛ ਫ੍ਰੀ ਮਿਲ ਗਿਆ ਜੀ, ਉਹਦੇ ਆਧਾਰ ਤੇ ਵੋਟ ਪਾ ਦਿੱਤੀ ਜਾਂਦੀ ਹੈ। ਨਿਆਣੇ ਤੁਹਾਡੇ ਜੰਮਣ, ਮਰਨ, ਜੀਣ, ਕੋਈ ਲੈਣਾ ਦੇਣਾ ਨਹੀਂਗਾ। ਦਰਖਤ ਵੱਢ ਵੱਢ ਵੇਚ ਦਿਓ ਜਾਂ ਬੜੇ ਬੜੇ ਜਿਹੜੇ ਉਦਯੋਗਪਤੀ ਆ ਉਹਨਾਂ ਨੂੰ ਸੌਂਪ ਦਿਓ ਸਾਰੇ ਜੰਗਲ ਕਿ ਤੁਸੀਂ ਵੱਢ ਕੇ ਵੇਚ ਦਿਓ। ਉਦਯੋਗਪਤੀਆਂ ਨੇ ਤਾਂ ਆਪਣੇ ਪਹਿਲਾਂ ਹੀ ਦੋ ਦੋ ਜਗ੍ਹਾ ਦੇ ਉੱਤੇ ਆਪਣੇ ਲਏ ਆ, ਵਧੀਆ ਵਧੀਆ ਮੁਲਕਾਂ ਦੇ ਵਿੱਚ ਵੀ ਅਗਲਿਆਂ ਨੇ PR ਵਗੈਰਾ ਲਈ ਆ। ਉਹਨਾਂ ਨੂੰ ਪਤਾ ਹੈ ਜਦੋਂ ਇੱਧਰੋਂ ਸਾਰਾ ਸਾਫ਼ ਸੂਫ ਹੋ ਗਿਆ, ਇਹ ਰਹਿਣ ਲਾਇਕ ਨਾ ਬਚਿਆ, ਅਸੀਂ ਆਪਣੇ ਨਿਆਣਿਆਂ ਨੂੰ ਪਹਿਲਾਂ ਹੀ ਦੋ ਦੋ ਪਾਸਪੋਰਟ ਅਗਲਿਆਂ ਨੇ ਲੈ ਕੇ ਰੱਖੇ ਹੋਏ ਆ, ਉਡਾਰੀ ਮਾਰ ਜਾਣੀ ਆ। ਕਿਹਨਾਂ ਨੇ ਰਹਿਣਾ ਇੱਥੇ? ਉਹੀ ਆਪਣੇ ਸਾਡੇ ਵਰਗੇ ਮਿਡਲ ਕਲਾਸ ਲੋਕਾਂ ਨੇ, ਉਹਨਾਂ ਨੇ ਰਹਿਣਾ, ਉਹਨਾਂ ਦੇ ਨਿਆਣੇ ਹੀ ਰਹਿਣੇ ਆ। ਜੇ ਮੈਂ ਗੱਲ ਕਰਾਂ ਤਾਂ ਦਿੱਲੀ ਦੇ ਲਾਗੇ ਛਾਗੇ ਵਾਲਾ ਜਿਹੜਾ ਏਅਰ ਕੁਆਲਿਟੀ ਇੰਨੀ ਮਾੜੀ ਆ ਕਿ ਦੱਸਿਆ ਜਾ ਰਿਹਾ ਕਿ ਜਿਹੜੇ ਬੱਚਿਆਂ ਦੇ ਲੰਗਸ ਵੀ ਆ ਨਾ, ਫੇਫੜੇ ਆ, ਉਹਨਾਂ ਦੇ ਆਕਾਰ ਵੀ ਛੋਟੇ ਹੋ ਚੁੱਕੇ ਆ। ਤੇ ਜਿਹੜਾ ਇਹ 10 ਸਿਗਰਟਾਂ ਰੋਜ਼ ਪੀ ਰਿਹਾ ਬੰਦਾ, ਇੱਕ ਤਰ੍ਹਾਂ ਨਾਲ ਇੰਨਾ ਪੋਲਿਊਸ਼ਨ ਲੈ ਰਿਹਾ, ਉਹਦੀ ਉਮਰ ਵੀ ਕਈ ਘਟੀ ਜਾਂਦੀ ਆ। ਸੋ ਇਹ ਜਿਹੜੇ ਬੱਚੇ ਜਿਨ੍ਹਾਂ ਦੇ ਲੰਗਸ ਪਹਿਲਾਂ ਹੀ ਹੁਣ ਛੋਟੇ ਹੋ ਚੁੱਕੇ ਆ, ਇੰਨੀ ਕੁਆਲਿਟੀ ਖਰਾਬ ਹੋ ਚੁੱਕੀ ਆ, ਉਹ ਕੀ ਮੈਡਲ ਲੈ ਕੇ ਆਊਗੇ, ਕਿਹੜੀਆਂ ਗੇਮਾਂ ਖੇਡੂਗੇ ਉਹ? ਸੋ ਇਸ ਤਰ੍ਹਾਂ ਦੇ ਨਾਲ ਜਿਹੜੇ ਮੇਨ ਮੁੱਦੇ ਆ ਨਾ, ਉਹਨਾਂ ਵੱਲ ਮੈਨੂੰ ਲੱਗਦਾ ਕੋਈ ਆਉਂਦਾ ਹੀ ਨਹੀਂ। ਸੋ ਇਹ ਪੂਰਾ ਮਸਲਾ ਸੀਗਾ, ਦੱਸਣ ਦੀ ਕੋਸ਼ਿਸ਼ ਕੀਤੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੇਕਰ ਵਧੀਆ ਲੱਗਦਾ ਹੁੰਦਾ ਥੱਲੇ ਕਮੈਂਟ ਕਰ ਦਿਆ ਕਰੋ, ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਫਿਰ ਮਿਲਾਂਗੇ, ਸਤਿ ਸ਼੍ਰੀ ਅਕਾਲ।